ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਬੇਹੱਦ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਤੇ ਸ਼ੀਨਾ ਫਾਰਮ ਤੇ ਦੀਪੇ ਬਾਈ ਦੇ ਘਰੇ। ਲੈ ਵੀ ਮਿੱਤਰੋ, ਜਿਹੜੇ ਨਿੱਕੇ ਸਿੰਗਾਂ ਦੇ ਦਵਾਨੇ ਆ ਨਾ, ਜਿਹੜੇ ਛੋਟੇ ਸਿੰਗ ਭਾਲਦੇ ਹੁੰਦੇ ਆ, ਉਹਨਾਂ ਲਈ ਵੀਡੀਓ ਲੈ ਕੇ ਆ ਗਿਆ। ਗਹਿਣਾ ਚੀਜ਼ ਵਿਖਾਉਣ ਲੱਗਾ ਤੁਹਾਨੂੰ ਇੱਕ ਬਹੁਤ ਛੋਟੇ ਸਿੰਗ ਦੀ ਕੱਟੀ, ਨੀਲੀ ਰਾਵੀ ਨਸਲ 'ਚ ਪੈਂਦੀ ਆ ਤੇ ਨਿੱਕਾ ਨਿੱਕਾ ਸਿੰਗ ਜਮਾਂ ਚੂਰ ਕੁੰਡੀ, ਪਹਿਲਣ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਨਵਾਂ ਹਾਣਾ, ਦੋ ਦੰਦ ਦਾ ਮੂੰਹੋਂ। ਆਓ ਪਹਿਲਾਂ ਦੀ ਡਿਟੇਲ ਜਾਣੀਏ ਆਪਾਂ ਦੀਪੇ ਬਾਈ ਤੋਂ, ਫਿਰ ਕਰਦੇ ਆ ਗੱਲਬਾਤ। ਦੀਪੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ, ਵਧੀਆ ਜੀ।
ਸਿਹਤਾਂ ਠੀਕ ਆ।
ਸਾਰੇ ਵਧੀਆ ਜੀ।
ਦੀਪੇ ਬਾਈ ਪਹਿਲਾਂ ਤਾਂ ਐਂ ਦੱਸ ਯਾਰ, ਨਗੀਨਾ ਇਹ ਕਿੱਥੋਂ ਕੱਢ ਲਿਆ?
ਇਹ ਤੋਹਫਾ ਮਿਲ ਜਾਂਦਾ ਜੀ, ਘਰਾਂ ਮਿਲੀ ਚਾਹੀਏ ਤੇ ਮਿਲ ਜਾਂਦੀ ਚੀਜ਼।
ਠੀਕ ਆ ਬਾਈ, ਕਿਵੇਂ ਦੰਦੋਂ?
ਦੰਦੋਂ ਬਾਈ ਦੋਂਦੀ ਆ।
ਦੋਂਦੀ ਆ ਹੈ?
ਹਾਂਜੀ।
ਠੀਕ ਆ। ਤੇ ਦਿਨ ਦੀਪੇ ਬਾਈ ਹਜੇ ਕਿੰਨੇ ਲੈ ਜੂਗੀ?
ਇਹ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਦਸ ਤੋਂ ਬਾਰਾਂ ਦਿਨ।
ਹਾਂਜੀ। ਹਲੇ ਪੁੱਤ ਹਲ
ਬਾਕੀ ਠੀਕ ਆ ਬਾਈ, ਓਕੇ। ਦੀਪੇ ਜਾਲੀ ਵੀ ਆ ਨਾ ਬਾਈ?
ਜਾਲੀ ਪੂਰੀ ਆ ਬਾਈ।
ਹੂੰ। ਤੇ ਦੀਪੇ ਬਾਈ ਮੰਨ ਲਾ ਕਿਹੜੇ ਸੀਮਨ ਸੂਮਨ ਦੀ ਕੁਝ ਪਤਾ ਕਿ ਨਹੀਂ?
ਨਹੀਂ, ਇਹਦਾ ਆਪ ਨਹੀਂ ਪਤਾਗਾ, ਪਰ ਆਪ ਇਹ ਸਟਾਰ ਤੋਂ ਗੱਭਣਾ ਇਹ।
ਹਾਂ, ਏਸੀ ਗੱਲ ਗੱਬਣੇ ਸਟਾਰ ਤੋਂ ਆ ਹੈ?
ਸਟਾਰ ਤੋਂ ਆ।
ਠੀਕ ਆ। ਤੇ ਦੀਪੇ ਬਾਈ ਦਿਨ ਹਜੇ ਹਫਤਾ ਪਿਆ, ਫਿਰ ਤਾਂ ਥੱਲੋਂ ਕੱਟੀ ਨਿਖਰ ਜੂਗੀ ਪੂਰੀ ਯਾਰ,
ਪੂਰੀ ਨਿਖਰ, ਯਾਨੀ ਕਿ ਗਿਆਰਾਂ ਬਾਰਾਂ ਕੋਲ ਦੁੱਧ ਦੇ ਦੂੰ ਮੌਜ ਨਾਲ।
ਦੇ ਦੂਗੀ ਬਾਈ ਹਨਾ।
ਇੱਕ ਸ਼ਾਂਤ ਸੀਲ ਬਹੁਤ ਆ, ਜਿੱਥੇ ਮਰਜ਼ੀ ਖੜਾ ਲਓ ਤੇ ਖੜ ਜਾਂਦੀ ਹੈ।
ਹੂੰ, ਪਹਿਲਣਾ ਜਿਵੇਂ ਲੇਵੇ ਲੂਵੇ ਹੱਥ ਲਵਾ ਲੈਂਦੀ ਬਈ ਐ।
ਹਾਂ, ਲਵਾ ਲੈਂਦੀ ਬਾਈ, ਹੁਣ ਮੈਂ ਡਰੂਗੀ ਕਰਾਂ।
ਹਾਂ, ਸਿੰਗ ਸੁੰਗ ਵਾਕਿਆ ਹੀ ਬੜੇ ਕੰਮ ਦਾ ਯਾਰ ਹਨਾ।
ਹਾਂ। ਹੂੰ
ਤੇ ਦੀਪੇ ਬਾਈ ਯਾਰ ਇਹਦਾ ਮੈਨੂੰ ਨਾ ਰੇਟ ਦੱਸ ਕੀ ਰੱਖਣਾ ਲਿਆ।
ਰੇਟ ਯਾਰ ਭਲਾ ਕਰਾ ਲਓ ਸਵਾ ਲੱਖ, ਭਲਾ ਇੱਕ ਵੀਹ ਕਰਾ ਲਓ ਯਾਰ, ਲੱਖ ਰੁਪਏ ਝੋਟੀ ਦੇ ਦਾਂਗੇ ਯਾਰ।
ਹਾਂ, ਲੱਖ ਰੁਪਈਏ ਦੀ, ਇਹਦੇ ਵਿੱਚੋਂ ਲਾਡ ਪਿਆਰ ਕੋਈ ਥੋੜਾ ਬਹੁਤਾ?
ਹਾਂ, ਮਾੜਾ ਮੋਟਾ ਹੋਊਗਾ, ਜ਼ਿਆਦਾ ਨਹੀਂ।
ਠੀਕ ਆ। ਲੈ ਵੀ ਮਿੱਤਰੋ, ਥੱਲੋਂ ਬੜੀ ਚੰਗੀ ਆ, ਥਣ ਬੜਾ ਚੰਗਾ ਲੱਗਾ, ਡੂਢੀ ਚੰਗੀ ਕਹਿ ਸਕਦੇ ਆ। ਨਿੱਕੇ ਨਿੱਕੇ ਸਿੰਗ ਦੇ ਆ ਕੱਟੀਆਂ ਦੇ ਦਵਾਨੇ ਚੰਡੀਗੜ੍ਹੀਏ ਜਾਂ ਗੁਰਦਾਸਪੁਰੀਏ ਹੁੰਦੇ ਆ ਤੇ ਉਹਨਾਂ ਦੇ ਕੰਮ ਦੇ ਫੁੱਲ ਕੱਟੀ ਆ।
ਇੰਨਾ ਵੀ ਪਹਿਲਾਂ ਦਸ ਵਾ ਪੀਰਾ ਇਹ ਬੁੱਢੀ ਨਾ ਹੋਊਗੀ।
ਆਹ ਸਿੰਗ ਨੂੰ ਨਾ ਗੁਰਦਾਸਪੁਰੀਏ ਚੰਡੀਗੜ੍ਹੀਏ ਭਾਲਦੇ ਫਿਰਦੇ ਹੁੰਦੇ ਆ ਤੇ ਉਹਨਾਂ ਦੇ ਫੁੱਲ ਕੰਮ ਦਾ ਸਿੰਗ ਲੈ ਕੇ ਆ ਗਿਆ ਮਿੱਤਰੋ। ਥਣ ਵੀ ਚੰਗਾ ਕੱਟੀ ਨੂੰ, ਸਿੰਗ ਵੀ ਚੰਗਾ ਕੱਟੀ ਨੂੰ। ਬਾਕੀ ਵੱਡੀ ਗੱਲ ਇਹ ਆ ਵੀ ਹਜੇ ਕਰਮ ਵਾਲੀ ਦਿਨ ਲੈਂਦੀ ਆ, ਜਦੋਂ ਨਿਖਰੀ ਨਾ, ਜਦੋਂ ਟਿਕਾਣੇ ਤੇ ਤਿਆਰ ਹੋਈ ਤੇ ਗਵਾਂਢੀਆਂ ਦੀਆਂ ਨਜ਼ਰਾਂ ਤੋਂ ਬਚਾਉਣੀ ਪੈਣੀ ਆ। ਇਹ ਤੁਹਾਨੂੰ ਮੈਂ ਦੱਸ ਦੇਣਾ। ਵੇਖੋ ਖਾ ਬਰੀਕੀ ਥੱਲੋਂ ਵੇਖੋ, ਖੜੀ ਹੈ ਨਾ ਪਹਿਲਵਾਨਾਂ ਵਾਂਗੂ, ਕੱਲੀ ਕੱਲੀ ਵਿਰਲ, ਨੈਣ ਨਕਸ਼, ਬਿਊਟੀ, ਪੱਖ ਝੋਟੀ ਦੇ ਸਾਰੇ ਹੀ ਚੰਗੇ ਆ। ਲੈ ਵੀ ਦੀਪੇ ਬਾਈ ਮੈਨੂੰ ਨੰਬਰ ਦੇ ਦੇ ਕੇ ਦੇ ਆਪਣਾ।
ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ।
ਹਾਂ, ਚੁਰਾਨਵੇਂ ਛੇ ਸੌ ਪਚਵੰਜਾ ਤੇ ਪੰਦਰਾਂ ਸੱਤ ਇਕਿਆਲੀ, ਚੁਰਾਨਵੇਂ ਛੇ ਸੌ ਪਚਵੰਜਾ ਤੇ ਰਾਖੀ ਰੱਖਣੀ ਪੈਣੀ ਆ ਡਾਹ ਕੇ ਤੁਹਾਨੂੰ ਮੰਜਾ ਹਨਾ।
ਹਾਂਜੀ। ਹੂੰ
ਸੂਣ ਦਾ ਰਹਿ ਗਿਆ ਥੋੜਾ ਜਿਹਾ ਪੰਗਾ, ਬਾਕੀ ਗੱਲ ਲਾ ਦੂਗੀ ਟਿਕਾਣੇ ਜਦੋਂ ਸੂ ਕੇ ਹੋਗੀ ਤਿਆਰ ਹੈ। ਇਹ ਕਿਹੜੇ ਘਰ ਦਾ ਬਣਨੀ ਆ ਸ਼ਿੰਗਾਰ, ਇਹ ਤਾਂ ਦੀਪੇ ਬਾਈ ਨਾਲ ਤੁਹਾਡੀ ਬਣਨੀ ਆ ਵਿਚਾਰ। ਇੱਕ ਲੱਖ ਰੁਪਈਆ ਇਹਦੀ ਕੀਮਤ ਆ, ਉਹਦੇ ਵਿੱਚ ਲਾਡ ਪਿਆਰ ਕਰ ਦੇਂਗਾ ਥੋੜਾ ਬਹੁਤਾ?
ਕਰਦਾ ਜੀ, ਕਰਦਾ।
ਠੀਕ ਆ ਜੀ। ਲੈ ਵੀ ਬਾਈ ਜਿਹੜੇ ਭਰਾ ਨੂੰ ਝੋਟੀ ਪਸੰਦ ਆ, ਦੰਦਾਂ ਦੋ ਦੰਦ ਆ।